ਜਿਹੜਾ ਹੁਣ ਤੱਕ ਜਿਹੜੇ ਵੱਡੇ ਭੂਮੀਪਤੀ ਸੀ ਉਹ ਫਸਲਾਂ ਬੀਜਦੇ ਸੀ, ਹੁਣ ਉੱਥੇ ਇਹਨਾਂ ਕਿਰਤੀ ਲੋਕਾਂ ਵੱਲੋਂ ਜਿਹੜੀ ਆਪਦੀ ਫਸਲ ਬੀਜੀ ਜਾਊਗੀ।
ਔਰ ਇੱਥੋਂ ਦੇ ਚੌਧਰੀਆਂ ਨੂੰ ਔਰ ਇੱਥੋਂ ਦੀ ਪੰਜਾਬ ਸਰਕਾਰ ਨੂੰ ਇੱਕ ਵਾਰੀ ਫਿਰ ਚੇਤਾਵਨੀ ਦਿੰਦੇ ਆ ਵੀ ਮਜ਼ਦੂਰ ਭਾਈਚਾਰਾ ਸੰਘਰਸ਼ ਦੇ ਮੈਦਾਨ 'ਚ ਵਿੱਚ ਆ ਤੇ
ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ NEWS TODAY PUNJAB, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਅਮਰਗੜ੍ਹ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਕਾਨਫਰੰਸ ਰੱਖੀ ਗਈ ਹੈ ਤੇ ਆਗੂ ਪਹੁੰਚੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਤਰ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਆਖਰਕਾਰ ਕਾਨਫਰੰਸ ਰੱਖੀ ਗਈ ਹੈ ਤੇ ਜਿਹੜਾ ਬੇ ਬੇਗਮਪੁਰਾ ਉਸਾਰਨ ਦੀ ਗੱਲ ਕਹੀ ਹੈ। ਪ੍ਰਧਾਨ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਜਿਹੜਾ ਇਹ ਕਾਨਫਰੰਸ ਰੱਖੀ ਗਈ ਹੈ, ਕੀ ਮੁੱਦਾ, ਕੀ ਦੱਸੋ?
ਇਹ ਪੰਜਾਬ ਦੇ ਅੰਦਰ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ, ਜਿਹੜਾ ਉੱਨੀ ਸੌ ਬਹੱਤਰ ਦੇ ਵਿੱਚ ਕਾਨੂੰਨ ਬਣਿਆ, ਜਿਹਦੇ ਮੁਤਾਬਕ ਇੱਕ ਪਰਿਵਾਰ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ, ਔਰ ਕਾਨੂੰਨ ਮੁਤਾਬਕ ਉਹਨਾਂ ਜ਼ਮੀਨਾਂ ਦੀ ਵੰਡ ਹੋ ਚੁੱਕੀ ਆ, ਪਰ ਅੱਜ ਵੀ ਬਹੁਤ ਸਾਰੇ ਵੱਡੇ ਭੂਮੀਪਤੀ ਉਹਨਾਂ ਜ਼ਮੀਨਾਂ ਦੇ ਉੱਤੇ ਸੈਂਕੜੇ ਏਕੜ ਦੇ ਉੱਪਰ ਕਾਬਜ਼ ਨੇ, ਜਿਹਨੂੰ ਲੈ ਕੇ ਅਸੀਂ ਜਿਹੜਾ ਸੰਘਰਸ਼ ਵਿੱਢਿਆ ਔਰ ਜਿਹਦੇ ਚੋਂ ਸੰਗਰੂਰ ਦੇ ਨੇੜੇ ਜੀਂਦ ਰਿਆਸਤ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ, ਜਿਹੜੀ ਉਸ ਦੇ ਆਖਰੀ ਵਾਰਸ ਦੇ ਮਰਨ ਤੋਂ ਬਾਅਦ ਬਿਨਾਂ ਕਿਸੇ ਜਿਹੜੇ ਵਾਰਸ ਦੇ ਜ਼ਮੀਨ ਪਈ ਆ, ਜਿਹਦੇ ਤੇ ਵੱਡੇ ਵੱਡੇ ਭੂਮੀਪਤੀਆਂ ਦਾ ਕਬਜ਼ਾ ਕੀਤਾ ਹੋਇਆ, ਉਸ ਜ਼ਮੀਨ ਨੂੰ ਬੇਚਿਰਾਗ ਪਿੰਡ ਦੇ ਨਾਂ ਦੇ ਥੱਲੇ ਰੱਖਿਆ ਹੋਇਆ ਸੀ। ਉਸ ਬੇਚਿਰਾਗ ਪਿੰਡ ਦਾ ਬੇਗਮਪੁਰਾ ਨਾਮ ਰੱਖ ਕੇ ਅਸੀਂ ਉਸ ਜ਼ਮੀਨ ਨੂੰ ਜਿਹੜਾ ਬੇਜ਼ਮੀਨੇ ਲੋਕਾਂ 'ਚ ਵੰਡਣ ਦੇ ਲਈ ਅੱਜ ਜਿਹੜੀ ਇਹ ਕਾਨਫਰੰਸ ਰੱਖੀ ਆ। ਇਸ ਤੋਂ ਪਹਿਲਾਂ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਾ ਕੇ ਉਹਦਾ ਬੇਗਮਪੁਰਾ ਨਾਮਕਰਨ ਕੀਤਾ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਜ਼ਮੀਨ ਨੂੰ ਸਾਡੇ ਲੋਕਾਂ ਦੇ ਵਿੱਚ ਵੰਡਣ ਦੇ ਲਈ ਅੱਜ ਜਿਹੜੀ ਉਹਦੀ ਵਿਉਂਤਬੰਦੀ ਲਈ ਇਹ ਕਾਨਫਰੰਸ ਕੀਤੀ ਗਈ ਆ।
ਜਿਹੜਾ ਮਈ ਤਰੀਕ ਦਿੱਤੀ ਗਈ ਹੈ, ਉੱਥੇ ਮਈ ਨੂੰ ਜਾ ਕੇ ਕਿੰਨੀ ਤਰੀਕ ਹੈ ਤੇ ਕੀ ਕਰਨਗੇ, ਕੀ ਹੋਊਗਾ ਮੇਨ ਜਿਹੜਾ ਕੀ?
ਮਈ ਤਰੀਕ ਨੂੰ ਜਿਹੜਾ ਉਸ ਜ਼ਮੀਨ ਨੂੰ ਪੱਕੇ ਤੌਰ ਤੇ ਸਾਡੇ ਲੋਕਾਂ 'ਚ ਵੰਡਣ ਦਾ ਦਿਨ ਆ, ਔਰ ਉੱਥੇ ਜਿਹੜਾ ਹੁਣ ਤੱਕ ਜਿਹੜੇ ਵੱਡੇ ਭੂਮੀਪਤੀ ਸੀ ਉਹ ਫਸਲਾਂ ਬੀਜਦੇ ਸੀ, ਹੁਣ ਉੱਥੇ ਇਹਨਾਂ ਕਿਰਤੀ ਲੋਕਾਂ ਵੱਲੋਂ ਜਿਹੜੀ ਆਪਦੀ ਫਸਲ ਬੀਜੀ ਜਾਊਗੀ ਤੇ ਪੱਕੇ ਤੌਰ ਤੇ ਇਹਨਾਂ ਦੇ ਵਿੱਚ ਉਹ ਜ਼ਮੀਨ ਆ ਜਿਹੜੀ ਆਊਗੀ।
ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਜਗਤਾਰ ਨੇ, ਜਿਹੜਾ ਲੰਬੇ ਸਮੇਂ ਤੋਂ ਜਿਹੜਾ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ, ਜ਼ਿਲ੍ਹਾ ਆਗੂ ਨੇ। ਕਿਵੇਂ ਦੇਖਦੇ ਹੋ, ਇਕੱਠ ਹੋਇਆ, ਵਾਹਵਾ ਇਕੱਠ ਹੋਇਆ, ਕਿਵੇਂ ਦੇਖਦੇ ਹੋ ਜਿਹੜਾ ਇਹ ਬੇਚਿਰਾਗ ਪਿੰਡ ਸੀਗਾ ਉਹਨੂੰ ਵਸਾਉਣ ਜਾ ਰਹੇ ਹੋ?
ਅਸੀਂ ਚਿਰਾਗ ਲਾ ਕੇ ਆ ਜੀ ਬੇਗਮਪੁਰੇ ਔਰ ਉੱਥੇ ਐਲਾਨ ਵੀ ਕਰਕੇ ਆ ਵੀ ਭਾਈ ਅਸੀਂ ਇਹਨੂੰ ਬੇਗਮਪੁਰਾ ਬਣਾਵਾਂਗੇ।
ਔਰ ਪੰਦਰਾਂ ਮਈ ਨੂੰ ਅਸੀਂ ਵੱਡਾ ਇਕੱਠ ਕਰਕੇ ਉਹ ਜ਼ਮੀਨ ਦੇ ਉੱਪਰ ਜਿਹੜਾ ਆ ਉਹ ਬੇਗਮਪੁਰ ਦਾ ਉਦਘਾਟਨ ਕਰਾਂ ਤੇ ਆਪਣੇ ਭਾਈਚਾਰੇ ਦੇ ਵਿੱਚ ਜਿਹੜੀ ਜ਼ਮੀਨਾਂ ਨੇ ਉਹਦੀ ਵੰਡ ਕਰਾਂਗੇ। ਔਰ ਇੱਥੋਂ ਦੇ ਚੌਧਰੀਆਂ ਨੂੰ ਔਰ ਇੱਥੋਂ ਦੀ ਪੰਜਾਬ ਸਰਕਾਰ ਨੂੰ ਇੱਕ ਵਾਰੀ ਫਿਰ ਚੇਤਾਵਨੀ ਦਿੰਦੇ ਆ ਵੀ ਮਜ਼ਦੂਰ ਭਾਈਚਾਰਾ ਸੰਘਰਸ਼ ਦੇ ਮੈਦਾਨ 'ਚ ਵਿੱਚ ਆ ਤੇ ਅਸੀਂ ਹਰ ਹਾਲਤ ਉਹਦੀ ਜ਼ਮੀਨਾਂ ਸਾਡੇ ਮਜ਼ਦੂਰਾਂ ਵਿੱਚ ਵੰਡਾਂਗੇ।
ਅੱਜ ਆਗਾਜ਼ ਕੀਤਾ ਹੈ ਤੇ ਵੱਡਾ ਇਕੱਠ ਹੋਇਆ, ਕਿਵੇਂ ਦੇਖਦੇ ਹੋ, ਲੋਕ ਕਿੰਨੇ ਕੁ ਜੁੜ ਰਹੇ ਨੇ ਨਾਲ ਤੋਂ?
ਹਾਂ, ਲੋਕਾਂ 'ਚ ਜਾਂਦੇ ਹਾਂ ਮੀਟਿੰਗਾਂ ਕਰਾਉਣ, ਪਿੰਡਾਂ ਦੇ ਵਿੱਚ ਰੈਲੀਆਂ ਵੀ ਕਰਦੇ ਹਾਂ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ, ਲੋਕ ਆਪ ਮੁਹਾਰੇ ਵੀ ਫੋਨ ਵੀ ਆ ਰਹੇ ਨੇ ਪਿੰਡਾਂ 'ਚੋਂ ਔਰ ਲੋਕ ਕਹਿੰਦੇ ਨੇ ਭਾਈ ਅਸੀਂ ਕਮੇਟੀਆਂ ਬਣਾਵਾਂਗੇ ਔਰ ਆਉਣ ਵਾਲੇ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਜ਼ਮੀਨ ਵੱਲ ਨੂੰ ਵਧਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜ਼ਿਲ੍ਹਾ ਆਗੂ ਸਨ ਤੇ ਪ੍ਰਧਾਨ ਸਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸੰਗਰੂਰ ਦੇ ਨੇੜੇ ਜ਼ਮੀਨ ਪਈ ਹੈ, ਬੇਚਿਰਾਗ ਪਿੰਡ ਸੀਗਾ ਜਿਹੜਾ, ਉਸ ਦੇ ਚਿਰਾਗ ਵੀ ਲਾਇਆ ਗਿਆ ਹੈ। ਵਸਾਉਣ ਦੀ ਗੱਲ ਕਹਿ ਰਹੇ ਨੇ ਵੀ ਮਈ ਮਹੀਨੇ ਦੇ ਵਿੱਚ ਵੱਡਾ ਇਕੱਠ ਕਰਕੇ ਉੱਥੇ ਜਿਹੜਾ ਪਿੰਡ ਦਾ ਜਿਹੜਾ ਆਪਦਾ ਵਸਾਉਣਗੇ ਤੇ ਹੋਰ ਲੋਕਾਂ ਨੂੰ ਇਕੱਤਰ ਕਰਨਗੇ ਤੇ ਉਹ ਜ਼ਮੀਨ ਦੀ ਵੰਡ ਕਰਵਾਉਣਗੇ ਸਰਕਾਰ ਤੋਂ। ਮਨਜੀਤ ਸੋਹੀ ਨੇ, ਜਤਿੰਦਰ ਮਾਨਵੀ, NEWS TODAY PUNJAB, ਅਮਰਗੜ੍ਹ।
ਹੋ ਜੂ, ਸਾਡੇ ਕੋਲੇ ਕੋਈ ਕੰਮ ਦਾ ਪ੍ਰਬੰਧ ਨਹੀਂ ਹੈ, ਤਾਂ ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ ਸੀ ਕਿ ਬਚਾਈ ਕਿ ਕੋਈ ਕਿਸੇ ਕੋ ਰਾਜ ਨਾ ਦੇ ਹੈ। ਨਾਲ ਚੱਕਿਆ ਤਾਂ ਅੱਜ ਕਦੇ ਸਮਾਂ ਮਿਲੇ ਤਾਂ ਜਾ ਕੇ ਦੁਆਬੇ ਦੇ ਵਿੱਚ ਵੀ ਗੇੜਾ ਮਾਰ ਕੇ ਆਏ।